Alloy Wheeਲਾਂ ਦੇ ਉੱਤੇ ਈ ਐਮ I ਵੀ ਹੋ ਜਾਊਗੀ, ਹਨਾ?
ਜੀ।
ਵੀ ਇਹ ਗੱਲ ਸਹੀ ਹੈ ਜੀ?
ਬਿਲਕੁਲ ਵੀਰ ਜੀ, ਸਹੀ ਹੈ। ਬਜਾਜ ਕਾਰਡ ਚੱਲਦਾ ਹੋਣਾ ਚਾਹੀਦਾ, ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਚਾਹੀਦੀ ਹੈ, ਤਾਂ ਅਸੀਂ ਈਜ਼ੀ ਈ ਐਮ I ਤੇ ਤੁਹਾਨੂੰ ਅਲਾਈ ਟਾਇਰ ਪਾ ਸਕਦੇ ਹਾਂ।
ਹਾਂਜੀ। ਹਾਂਜੀ।
ਉਹ ਨਵੇਂ ਵੀ ਪੈ ਸਕਦੇ ਆ ਔਰ ਪੁਰਾਣੇ ਵੀ ਪੈ ਸਕਦੇ ਆ।
ਓਕੇ, ਨਵੇਂ ਤੇ ਪੁਰਾਣੇ ਵੀ।
ਦੋਨਾਂ ਤੇ ਜੀ।
ਠੀਕ ਹੈ।
ਜੀ
ਜਿਵੇਂ ਟਾਇਰਾਂ ਸੈੱਟ ਕੰਪਲੀਟ ਬਣ ਗਿਆ ਚਾਲੀ ਪੰਤਾਲੀ ਹਜ਼ਾਰ ਦਾ, ਉਹ ਜਿਹੜੇ ਬਾਈ ਨੇ ਨਾ ਈ ਐਮ I ਕਰਵਾਉਣੀ ਹੈਗੀ, ਉਹਨੂੰ ਡਾਊਨ ਪੇਮੈਂਟ ਦੇਣ ਦੀ ਲੋੜ ਪੈਣੀ ਹੈਗੀ ਉਹਦੀ?
ਬਿਲਕੁਲ ਜੀ। ਨਹੀਂ ਜੀ, ਕੁਝ ਵੀ ਨਹੀਂ।
ਅੱਛਾ, ਵੀ ਸੌ ਦਾ ਸੌ ਪਰਸੈਂਟ ਵੀ ਡਾਊਨ।
ਹੰਡਰਡ ਪਰਸੈਂਟ ਲੋਨ ਕਰ ਦਾਂਗੇ, ਜ਼ੀਰੋ ਤੇ ਕਰ ਦਾਂਗੇ ਜੀ।
ਠੀਕ ਹੈ, ਜ਼ੀਰੋ ਤੇ ਹੋ ਜਾਊਗਾ।
ਜੀ, ਸਿਰਫ ਨਿਓ ਨੇ ਬਣਾਇਆ ਹੈਗਾ, ਜਿਹਦੇ ਵਿੱਚ ਟੁੱਟਦਾ ਤੁਹਾਡਾ ਕਿਸੇ ਕਾਰਨ ਵੀ ਤੁਹਾਨੂੰ ਪੰਜਾਹ ਪਰਸੈਂਟ ਦੇ ਕੇ ਨਵਾਂ ਮਿਲ ਜਾਏਗਾ।
ਅੱਛਾ, ਇਹ ਠੀਕ ਹੈ। ਮੈਂ ਇੱਕ ਵਾਰ ਪਹਿਲਾਂ ਵੀਡੀਓ 'ਚ ਗੱਲ ਕਰੀ ਸੀ ਵੀ ਟਾਇਰਾਂ ਦੇ ਪਹਾੜ ਨੇ ਬਾਈ, ਜਿਹੜਾ ਮਰਜ਼ੀ ਸਾਈਜ਼ ਦਾ ਟਾਇਰ ਜਿੱਦਾਂ ਦਾ ਮਰਜ਼ੀ ਤੁਸੀਂ ਉਰੋਂ ਪਵਾ ਸਕਦੇ ਹੋਗੇ, ਨਵਾਂ ਪੁਰਾਣਾ। ਤੇ ਕੁਆਲਿਟੀ ਦਿਖਾਊਂਗਾ ਤੁਹਾਨੂੰ। ਕਈ ਮਿੱਤਰ ਵੀਰੇ ਕਹਿੰਦੇ ਨੇ ਵੀ ਛਿੱਲੇ ਹੁੰਦੇ ਨੇ ਟਾਇਰ, ਹਨਾ, ਉਹਨਾਂ ਦਾ ਕੀ ਮਾੜਾ ਵਹਿਮ ਕੱਢਾਂਗੇ ਅਸੀਂ, ਕਿਸ ਤਰੀਕੇ ਨਾਲ ਕੱਢਾਂਗੇ?
ਨਹੀਂ, ਬਿਲਕੁਲ ਜੀ, ਛਿੱਲੇ ਹੋਏ ਵਾਪਸ ਹੈ ਜੀ। ਕਾਰਡ ਬਣਾ ਕੇ ਦਿੰਦੇ ਹਾਂ, ਗਰੰਟੀ ਕਾਰਡ ਅਸੀਂ ਹਰੇਕ ਗਾਹਕ ਨੂੰ ਪ੍ਰੋਵਾਈਡ ਕਰਾਉਂਦੇ ਹਾਂ।
ਹੂੰ, ਠੀਕ ਹੈ। ਹੂੰ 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 ਹੂੰ
ਕੋਈ ਦਿੱਕਤ ਪਰੇਸ਼ਾਨੀ ਹੈ, ਗਰੰਟੀ ਕਾਰਡ ਨਾਲ ਲੈ ਕੇ ਆਉਣ, ਉਹਨਾਂ ਦਾ ਜੋ ਹੋ ਸਕਦਾ ਹੋਇਆ ਹੱਲ ਹੁੰਦਾ ਜੀ।
ਠੀਕ ਹੈ, ਠੀਕ ਹੈ ਵੀਰੇ। ਲੈ ਮਿੱਤਰੋ, ਠੀਕ ਹੈ, ਉਰੋਂ ਤੁਹਾਨੂੰ ਵਧੀਆ ਮਿਲਣਗੇ। ਗਰੁੱਪ ਹੀ ਦਿਖਾਊਗਾ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਇਹ ਸਾਰੇ ਵਧੀਆ ਕੰਡੀਸ਼ਨ ਦੇ ਟਾਇਰ ਪਏ ਨੇ, ਹਨਾ ਵੀਰੇ? ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ। ਅੱਜ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਰਹਿਣ ਵਾਲੀ ਹੈਗੀ। ਪੰਜਾਬ ਇੱਕ ਇਹੋ ਜਿਹੀ ਸਟੇਟ ਆ ਬਾਈ ਮਿੱਤਰੋ, ਜਿੱਥੇ Alloy Wheelਾਂ ਦਾ ਕਰੇਜ਼ ਬਹੁਤ ਜ਼ਿਆਦਾ ਹੈ ਮਿੱਤਰਾਂ ਨੂੰ ਬਾਈ। ਤੇ ਅੱਜ ਆਪਾਂ ਤੁਹਾਡੇ ਲਈ Alloy Wheel ਲੈ ਕੇ ਆਏਗੇ। ਬਰਨਾਲੇ ਖੜੇ ਆ ਵੀ ਆਪਾਂ ਸਟਾਰ ਵੀਲਸ ਦੇ ਉੱਤੇ। ਅਲਾਏ ਵੀ ਐਸੇ ਹੋਣਗੇ ਵੀ ਹਨਾ ਜਿਹੜੇ ਟ੍ਰੈਂਡਿੰਗ ਵਾਲੇ ਹੋਣਗੇ, ਤੇ ਰੇਟ ਪੱਖੋਂ ਤੇ ਕੁਆਲਿਟੀ ਪੱਖੋਂ ਪੂਰੇ ਵਧੀਆ ਰਹਿਣਗੇ ਬਾਈ। ਤੇ ਅੱਜ ਜਿਹੜੀ ਮੇਨ ਗੱਲ ਅਸੀਂ ਵੀਡੀਓ ਬਣਾਉਣ ਦਾ ਕਾਰਨ ਕੀ ਆ ਬਾਈ, ਜਿਹੜੇ ਮਿੱਤਰ ਕਹਿੰਦੇ ਨੇ ਵੀ ਨਾ ਅਸੀਂ ਅਲਾਏ ਪਵਾਉਣੇ ਨੇ ਪਰ ਈ ਐਮ I ਦੇ ਉੱਪਰ ਬਾਈ, ਹਨਾ, ਵੀ ਅਸੀਂ ਲੋਨ ਕਰਾ ਲਈਏ, ਵੀ ਕੁਛ ਕੁ ਟਾਈਮ ਦੇ ਵਿੱਚ ਅਸੀਂ ਭਰ ਦਈਏ, ਹਨਾ। ਸ਼ੌਂਕ ਤਾਂ ਸਾਰਿਆਂ ਦੇ ਹੁੰਦੇ ਨੇ ਬਈ, ਹਨਾ। ਕਈ ਵਾਰ ਕਿੰਨਾ ਪੈਸੇ ਵੱਲੋਂ ਕਿੱਲਤ ਹੁੰਦੀ ਹੈ ਮਾੜੀ ਮੋਟੀ ਉਨੀ ਕਿ ਹਨਾ, ਵੀ ਉਹ ਅਸੀਂ ਉਰੇ ਤੁਹਾਡੀ ਤੇ ਪੂਰੀ ਕਰਾਂਗੇ, ਵੀ ਇਹਨਾਂ ਦੇ ਉੱਪਰ ਹਨਾ ਵੀ ਕਿੰਨਾ ਕੁ ਲੋਨ ਹੋ ਜਾਊਗਾ, ਕਿ ਮਤਲਬ ਕਿੰਨੀ ਕੀ ਈ ਐਮ I ਬਣ ਜਾਊਗੀ। ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਪੇਜ ਦੇ ਉੱਪਰ, ਹਨਾ ਜੀ।
ਸਤਿ ਸ਼੍ਰੀ ਅਕਾਲ ਜੀ, welcome ਜੀ, Welcome ਜੀ, welcome.
ਤੇ ਅੱਜ ਆਪਾਂ ਦੂਜੀ ਵਾਰ ਆਏ ਆਪਣੇ ਲਵੇ, ਹਨਾ ਜੀ।
ਹਾਂਜੀ ਵੀਰ ਜੀ, ਬਹੁਤ ਵਧੀਆ, ਮੈਂ ਕਿਹਾ ਜੀ ਬਹੁਤ ਪਿਆਰੀ ਜੀ।
ਤੇ ਪਹਿਲਾਂ ਵਾਲੀ ਵੀਡੀਓ ਠੀਕ ਰਹੀ ਸੀ? ਠੀਕ ਹੈ। ਅੱਛਾ, ਮੈਂ ਹੁਣ ਕੁਝ ਕੁ ਗੱਲਾਂ ਕਹੀਆਂ ਨੇ ਮਿੱਤਰਾਂ ਉਹਨਾਂ ਨੇ ਵੀ Alloy Wheelਾਂ ਦੇ ਉੱਤੇ ਈ ਐਮ I ਵੀ ਹੋ ਜਾਊਗੀ, ਹਨਾ, ਵੀ ਇਹ ਗੱਲ ਸਹੀ ਹੈ ਜੀ?
ਜੀ ਬਿਲਕੁਲ ਵੀਰ ਜੀ, ਸਹੀ ਹੈ। ਬਜਾਜ ਕਾਰਡ ਚੱਲਦਾ ਹੋਣਾ ਚਾਹੀਦਾ, ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਚਾਹੀਦੀ ਹੈ, ਤਾਂ ਅਸੀਂ ਈਜ਼ੀ ਈ ਐਮ I ਤੇ ਤੁਹਾਨੂੰ Alloy ਟਾਇਰ ਪਾ ਸਕਦੇ ਹਾਂ।
ਹਾਂਜੀ ਹਾਂਜੀ।
ਉਹ ਨਵੇਂ ਵੀ ਪੈ ਸਕਦੇ ਆ ਔਰ ਪੁਰਾਣੇ ਵੀ ਪੈ ਸਕਦੇ ਆ।
ਓਕੇ, ਨਵੇਂ ਤੇ ਪੁਰਾਣੇ ਵੀ।
ਦੋਨਾਂ ਤੇ ਜੀ।
ਠੀਕ ਹੈ। ਅੱਛਾ, ਅਕਸਰ ਪਹਿਲਾਂ ਐ ਹੁੰਦਾ ਸੀਗਾ ਨਾ ਵੀ ਈ ਐਮ I ਹੁੰਦੀ ਹੈਗੀ ਇਕੱਲੀ ਉਹ ਫੋਨਾਂ ਤੇ ਹੁੰਦੀ ਹੈਗੀ, ਐਲ ਈ ਡੀ ਤੇ ਹੁੰਦੀ ਹੈਗੀ, ਜਾਂ ਕੋਈ ਵਾਸ਼ਿੰਗ ਮਸ਼ੀਨਾਂ ਤੇ ਹੁੰਦੀ ਹੈਗੀ। ਵੀ ਹੁਣ ਅੱਜ ਅੱਜ ਦੀ ਘੜੀ ਬਈ ਇਦਾਂ ਹੈ ਵੀ ਤੁਸੀਂ ਇਹਦੇ ਹਨਾ ਵੀ ਆਪਣਾ ਕ੍ਰੈਡਿਟ ਕਾਰਡ ਤੇ ਤੁਹਾਡਾ ਬਜਾਜ ਕਾਰਡ ਬਈ, ਹਨਾ, ਇਹ ਦੋ ਚੀਜ਼ਾਂ ਤੇ ਹੋ ਸਕਦੀ ਹੈ।
ਹਾਂ ਬਿਲਕੁਲ ਜੀ, ਬਿਲਕੁਲ।
ਅੱਛਾ, ਬਜਾਜ ਕਾਰਡ ਵੀ ਮੰਨ ਕੇ ਚੱਲਣਾ, ਕਈ ਵਾਰ ਇੱਕ ਨਾ ਲਿਮਟ ਹੁੰਦੀ ਹੈ ਵੀ ਆਪਣਾ ਇੰਨੇ ਇੰਨੇ ਏਰੀਏ ਵਿੱਚ ਹੋਊਗਾ, ਉਹਦੇ ਵਾਸਤੇ ਕੁਝ?
ਜ਼ਿਆਦਾਤਰ ਆਪਣੇ ਚੱਲਦਾ ਪੱਚੀ ਕਿਲੋਮੀਟਰ ਏਰੀਏ 'ਚ ਜੀ, ਪਰ ਕੁਝ ਕੇਸਾਂ ਦੇ ਵਿੱਚ ਕਈ ਵਾਰ ਸਿਬਲ ਇੰਨਾ ਕੁ ਅੱਛਾ ਹੁੰਦਾ ਕਸਟਮਰ ਦਾ ਵੀ ਸੌ ਡੇਢ ਸੌ ਕਿਲੋਮੀਟਰ ਦਾ ਵੀ ਸਾਡੇ ਸਿਸਟਮ ਚੱਕਿਆ ਜਾਂਦਾ ਹੈਗਾ।
ਹਾਂਜੀ ਹਾਂ, ਠੀਕ ਹੈ ਜੀ।
ਉਹਦੇ ਸਿਬਲ ਤੇ ਜਾਂ ਉਹਦੇ ਰਿਕਾਰਡ ਦੇ ਵਿੱਚ ਡਿਪੈਂਡ ਕਰਦਾ ਹੈਗਾ।
ਓਕੇ, ਕ੍ਰੈਡਿਟ ਕਾਰਡ ਵਾਲਾ ਤਾਂ ਜਿੱਥੋਂ ਮਰਜ਼ੀ ਆ ਜਾਵੇ ਬੰਦਾ,
ਪੱਚੀ ਕਿਲੋਮੀਟਰ ਏਰੀਆ ਆਹ ਕ੍ਰੈਡਿਟ ਕਾਰਡ ਜਿੱਥੋਂ ਮਰਜ਼ੀ ਆ ਜੇ। ਹਾਂ, ਤੇ ਬਜਾਜ ਕਾਰਡ ਅਸੀਂ ਪੱਚੀ ਕਿਲੋਮੀਟਰ 'ਚ ਨਵਾਂ ਹੀ ਬਣਾ ਦਿੰਦੇ ਹੈਗੇ।
ਹਾਂ, ਉਹ ਬਸ ਲਿਮਟ ਚਾਹੀਦੀ ਆ। ਠੀਕ ਹੈ ਜੀ।
ਪੱਚੀ ਕਿਲੋਮੀਟਰ ਏਰੀਏ 'ਚ ਨਵਾਂ ਬਜਾਜ ਕਾਰਡ ਬਣ ਜਾਏਗਾ।
ਪੱਚੀ ਕਿਲੋਮੀਟਰ ਤੇ ਨਵਾਂ ਬਣ ਜਾਂਦਾ, ਤੇ ਅਗਰ ਉਸ ਤੋਂ ਬਾਹਰ ਦਾ ਤਾਂ ਉਹ ਚੱਲਦਾ ਹੋਣਾ ਚਾਹੀਦਾ।
ਹਾਂ, ਉਹ ਚੱਲਦਾ ਹੋਣਾ ਚਾਹੀਦਾ, ਲਿਮਟ ਹੋਣੀ ਚਾਹੀਦੀ ਹੈ ਜੀ।
ਹਾਂ, ਉਹਦੇ ਬਾਈ ਤੁਹਾਡਾ ਸਿਬਲ ਤੁਹਾਡਾ ਸੈੱਟ ਹੋਣਾ ਚਾਹੀਦਾ।
ਬਿਲਕੁਲ ਜੀ।
ਤੇ ਅੱਛਾ, ਅੱਜ ਜਿਹੜੇ ਆਪਣੇ ਲਵੇ ਸਾਰੇ Alloy Wheel ਨੇ ਹਨਾ ਜੀ, ਮੈਂ ਦੇਖ ਰਿਹਾ ਕਿ ਜਿਹੜੇ ਟ੍ਰੈਂਡਿੰਗ 'ਚ ਚੱਲਦੇ ਨੇ ਉਹ ਹੈਗੇ ਨੇ ਆਪਣੇ Alloy Wheel.
ਜੀ
ਤੇ ਆਪਾਂ ਕੁਛ ਕੁ ਦੇ ਜਿਵੇਂ ਨਾ ਹਰੇਕ ਦੇ ਤਾਂ ਆਪਾਂ ਰੇਟ ਵੀ ਨਹੀਂ ਦੱਸ ਸਕਦੇ ਹਨਾ।
ਬਿਲਕੁਲ ਜੀ।
ਬਾਕੀ ਸਟਾਰਟਿੰਗ ਰੇਂਜ ਕਿੰਨੇ ਤੋਂ ਆਪਣੀ?
ਸਟਾਰਟਿੰਗ ਸਾਡੇ ਕੋਲ ਲਾਏ ਸ਼ੁਰੂ ਹੋ ਜਾਂਦਾ ਜੀ ਨਵਾਂ ਪੰਦਰਾਂ ਹਜ਼ਾਰ ਤੋਂ ਲੈ ਕੇ ਜੀ ਪੈਂਹਠ ਸੱਤਰ ਹਜ਼ਾਰ ਤੱਕ ਜੀ,
ਨਵਾਂ ਨਵਾਂ ਲਈ ਵੀ ਮਿੱਤਰੋ Alloy Wheel ਹਨਾ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਕੇ ਪੈਂਹਠ ਸੱਤਰ ਹਜ਼ਾਰ ਤੱਕ।
ਜੋ ਆਮ ਨਾਰਮਲ ਕਾਰਾਂ ਨੇ ਜੀ, ਆਪਣਾ ਸਕਾਰਪੀਓ ਤੱਕ ਕਹਿ ਸਕਦੇ ਹਾਂਗੇ।
ਹਾਂਜੀ ਹਾਂ, ਠੀਕ ਹੈ। ਉਹ ਤੁਹਾਨੂੰ ਪੁਰਾਣਾ ਵੀ ਦੱਸਾਂਗੇ, ਤੁਹਾਨੂੰ ਅੱਗੇ ਦੱਸਾਂਗੇ, ਜਦੋਂ ਆਪਾਂ ਤੁਹਾਨੂੰ ਪੁਰਾਣੇ ਦਿਖਾਵਾਂਗੇ ਬਈ ਹਨਾ। ਤੇ ਅੱਜ ਦੀ ਘੜੀ ਟ੍ਰੈਂਡਿੰਗ ਦੇ ਜਿਵੇਂ ਅਲਾਏ ਨੇ ਨਾ, ਜਿਵੇਂ ਹੁਣ ਆਹ ਵਾਲੇ ਅਲਾਏ ਹੁੰਦੇ ਨੇ, ਆਹ ਆਹ ਚੀਜ਼ ਹੋ ਗਈਆਂ।
ਹਾਂਜੀ, ਨਿਊ ਟ੍ਰੈਂਡਿੰਗ ਹੈ ਜੀ, ਪੂਰਾ ਮੇਡ ਇਨ ਇੰਡੀਆ ਦਾ ਬਣਿਆ ਹੋਇਆ ਜੀ ਇਹ।
ਹਾਂਜੀ ਹਾਂ, ਇੰਡੀਅਨ ਹੈ ਇਹ, ਠੀਕ ਹੈ।
ਹਾਂਜੀ, ਨਿਓ ਦਾ ਜੀ। ਇਹਦੀ ਕਲਰ ਦੀ ਫਿਨਿਸ਼ਿੰਗ ਬਹੁਤ ਹੈ, ਲਾਈਫ ਅੱਛੀ ਹੈ ਇਹਦੀ।
ਹਾਂਜੀ ਹਾਂ,
ਆਮ ਲੋਹੇ ਵਾਂਗੂ ਲੋਹੇ ਦਾ ਰੰਗ ਪੇਂਟ ਨਹੀਂ ਛੇਤੀ ਉਤਰਦਾ।
ਹਾਂਜੀ ਹਾਂਜੀ। ਅੱਛਾ, ਇਹਦਾ ਕਿੰਨਾ ਕੁ ਰੇਟ ਹੈ ਜਿਵੇਂ ਆਪਾਂ ਕਹਦੀਏ ਵੀ ਜਿਹੜਾ ਆਮ ਨਾਰਮਲ ਚੱਲਦਾ ਪੰਦਰਾਂ ਅਠਾਰਾਂ ਵੀਹ ਇੰਚੀ ਸਾਈਜ਼?
ਇਹ ਸ਼ੁਰੂ ਹੋ ਜਾਂਦੇ ਤੇਈ ਚੌਵੀ ਹਜ਼ਾਰ ਤੋਂ ਹੀ ਬਸ।
ਤੇਈ ਚੌਵੀ ਹਜ਼ਾਰ ਤੋਂ, ਠੀਕ ਹੈ।
ਹੂੰ
ਤੇ ਇਸ ਤੋਂ ਬਾਅਦ ਗੱਲ ਕਰਦੇ ਜਿਵੇਂ ਹੁਣ ਆਹ ਵਾਲੇ ਆ ਗਏ, ਇਹ ਚੀਜ਼ਾਂ ਹੋ ਗਈਆਂ ਨੇ, ਇਹ ਵੀ ਚੱਲਦੀਆਂ ਗਈਆਂ।
ਹਾਂਜੀ, ਇਹ ਸੋਲਾਂ ਇੰਚੀ ਆ ਗਏ ਜੀ ਆਪਣੇ ਬਰੀਜਾ ਵਾਸਤੇ, ਸਕਾਰਪੀਓ ਲਈ।
ਹਾਂਜੀ ਹਾਂ, ਹੂੰ ਹੂੰ। ਇਹਨਾਂ ਦੇ ਰੇਟ ਜੀ
ਇਹ ਛੱਬੀ ਸਤਾਈ ਹਜ਼ਾਰ ਦੀ ਰੇਂਜ।
ਛੱਬੀ ਸਤਾਈ ਹਜ਼ਾਰ। ਅੱਛਾ ਭਾਈ ਨਾ, ਜਿਵੇਂ ਮੈਂ ਗੱਲ ਕਰਾਂ ਹੁਣ ਆਹ ਆ ਗਏ ਆਪਣੇ ਜਿਹੜੇ ਤੁਹਾਨੂੰ ਦੱਸਿਆ ਵੀ ਬਾਈ ਤੇਈ ਹਜ਼ਾਰ ਤੋਂ ਚੌਵੀ ਹਜ਼ਾਰ ਤੋਂ ਸ਼ੁਰੂ ਨੇ ਆਪਣੇ ਲਾਏ।
ਹਾਂਜੀ ਜੀ।
ਹੁਣ ਨਾਲ ਟਾਇਰਾਂ ਦੀ ਵੀ ਹੁੰਦੀ ਹੈਗੀ ਹੈ ਨਾ, ਜਿਵੇਂ ਟਾਇਰਾਂ ਸੈੱਟ ਕੰਪਲੀਟ ਬਣ ਗਿਆ ਚਾਲੀ ਪੰਤਾਲੀ ਹਜ਼ਾਰ ਦਾ, ਉਹ ਜਿਹੜੇ ਬਾਈ ਨੇ ਨਾ ਈ ਐਮ I ਕਰਵਾਉਣੀ ਹੈਗੀ, ਉਹਨੂੰ ਡਾਊਨ ਪੇਮੈਂਟ ਦੇਣ ਦੀ ਲੋੜ ਪੈਣੀ ਹੈਗੀ ਉਹਦੀ?
ਹਾਂਜੀ ਬਿਲਕੁਲ ਜੀ। ਨਹੀਂ ਜੀ, ਕੁਛ ਵੀ ਨਹੀਂ,
ਅੱਛਾ, ਵੀ ਸੌ ਦਾ ਸੌ ਪਰਸੈਂਟ ਵੀ ਡਾਊਨ, ਠੀਕ ਹੈ, ਜ਼ੀਰੋ ਤੇ ਹੋ ਜਾਊਗਾ, ਠੀਕ ਹੈ।
ਹੰਡਰਡ ਪਰਸੈਂਟ ਲੋਨ ਕਰ ਦਾਂਗੇ, ਜ਼ੀਰੋ 'ਤੇ ਕਰ ਦਾਂਗੇ ਜੀ। ਜੀ,
ਲੈ ਮਿੱਤਰੋ, ਤੁਹਾਡੇ ਲਈ ਇਹ ਵੀ ਹੈ ਨਾ ਜਿਹੜੇ ਮੇਨ ਕੁਐਸਚਨ ਹੁੰਦੇ ਨੇ ਬਈ ਇਹ ਤੁਹਾਡੇ ਜਿਹੜੇ ਅਸੀਂ ਆਪਦੇ ਐਂਡ ਤੋਂ ਪੁੱਛ ਲਈਏ ਵੀ ਬਈ ਇਹਨਾਂ ਦੇ ਉੱਤੇ ਕਿੰਨੀ ਕੁ ਡਾਊਨ ਪੇਮੈਂਟ ਦੀ ਲੋੜ ਪੈਂਦੀ ਹੈ, ਉਹ ਕਹਿੰਦੇ ਤੁਹਾਨੂੰ ਨਹੀਂ ਲੋੜ ਪੈਣੀ, ਸੌ ਪਰਸੈਂਟ ਦਾ ਸੌ ਪਰਸੈਂਟ ਵੀ ਲੋਨ ਹੋ ਜਾਊ। ਬਾਕੀ ਤੁਹਾਡੇ ਤੇ ਡਿਪੈਂਡ ਕਰਦਾ, ਕੁਛ ਕੁ ਦੇ ਦਿਓ ਚਾਹੇ ਕੁਛ ਕੁ ਨਾ ਹੀ।
ਉਹੀ ਕਿਸ਼ਤ ਘੱਟ ਜਾਂਦੀ ਹੈ ਜੀ।
ਹਾਂ, ਉਹੀ ਕਿਸ਼ਤ ਘੱਟ ਦੂ ਤੁਹਾਡੀ, ਉਹ ਜਿੰਨੇ ਤੁਹਾਡੇ ਲਈ ਹੈਗੇ ਨੇ।
ਹਾਂਜੀ
ਗੁਰਪ੍ਰੀਤ ਜਾ ਕੇ ਨੇੜੇ ਦਿਖਾਊਗਾ, ਹੋਰ ਵੀ ਅਲਾਏ ਬਹੁਤ ਨੇ ਹਨਾ। ਸਾਰਿਆਂ ਦੀ ਕੁਆਲਿਟੀ ਪੱਖੋਂ ਜੇ ਆਪਾਂ ਗੱਲ ਕਰਾਂ, ਕੁਆਲਿਟੀ ਪੱਖੀ ਵਧੀਆ ਰਹਿੰਦੀ ਹੈ ਵੀਰੇ, ਠੀਕ ਹੈ।
ਹਾਂਜੀ,
ਅੱਛਾ, ਇਹਨਾਂ ਦੇ ਆਪਾਂ ਹਨਾ ਹੁਣ ਮਾਰਕੀਟ ਦੇ ਮਨਾ ਹਰੇਕ ਬੰਦਾ ਪੁੱਛਦਾ ਬਈ ਹਨਾ ਕੀ ਗਾਰੰਟੀ ਵਾਰੰਟੀ ਇਹਨਾਂ ਦੀ ਕੀ ਕੁਛ ਹੁੰਦਾ, ਕਿੱਦਾਂ ਦੀ ਗਾਰੰਟੀ ਹੈ?
ਇੱਕ ਸਾਲ ਦੀ ਆਉਂਦੀ ਹੈ ਮੈਨੂਫੈਕਚਰਿੰਗ ਫਾਲਟ ਦੀ ਪੇਂਟ ਦੀ ਜੀ।
ਠੀਕ ਹੈ, ਬਾਕੀ ਟੁੱਟ ਕਰਦੇ ਉਹ ਤਾਂ ਆਪਦੀ ਤੇ
ਉਹ ਸਨੇਕ ਦੀ ਆਉਂਦੀ ਹੈ ਜੀ। ਆਹ ਪੀਸ ਆਇਆ ਸਨੇਕ, ਸਿਰਫ ਨਿਓ ਨੇ ਬਣਾਇਆ ਹੈਗਾ, ਜਿਹਦੇ ਵਿੱਚ ਟੁੱਟਦਾ ਤੁਹਾਡਾ ਕਿਸੇ ਕਾਰਨ ਵੀ ਤੁਹਾਨੂੰ ਪੰਜਾਹ ਪਰਸੈਂਟ ਦੇ ਕੇ ਨਵਾਂ ਮਿਲ ਜਾਏਗਾ ਇੱਕ ਸਾਲ ਦੇ ਅੰਦਰ।
ਆ। ਅੱਛਾ, ਇਹ ਠੀਕ ਹੈ, ਓਕੇ, ਠੀਕ ਹੈ। ਇਹ ਨਿਓ ਦਾ, ਨਿਓ ਦਾ ਜਿਹੜਾ ਮਰਜ਼ੀ ਕਿ ਕੱਲਾ ਸਨੇਕ, ਠੀਕ ਹੈ।
ਓਨਲੀ ਨਿਓ ਦੇ ਵਿੱਚ ਆ ਸਨੇ ਨਾ ਸਨੇਕ ਮਾਡਲ
ਲੈ ਵੀ ਆਹ ਵਾਲਾ ਜਿਹੜਾ Alloy Wheel ਆ ਮਿੱਤਰੋ, ਇਹ ਨਾ ਅਗਰ ਤੁਹਾਡਾ ਟੁੱਟਦਾ ਕਿਸੇ ਵੀ ਕੇਸ ਦੇ ਵਿੱਚ ਤਾਂ ਅੱਧੇ ਪੈਸੇ ਦੇ ਕੇ ਤੁਹਾਨੂੰ ਨਵਾਂ ਮਿਲ ਜਾਣਾ ਜਿਹੜਾ ਪੀਸ ਟੁੱਟ ਗਿਆ ਤੁਹਾਡਾ ਇੱਕ ਸਾਲ ਦੇ ਅੰਦਰ ਅੰਦਰ, ਠੀਕ ਹੈ।
ਇੱਕ ਸਾਲ ਦੇ ਅੰਦਰ ਜੀ।
ਲੈ ਵੀ ਮਿੱਤਰੋ, ਇਹ ਵੀ ਬਹੁਤ ਵਧੀਆ ਹਨਾ। ਤੇ ਆਹ ਵਾਲੇ ਵੀ ਅਲਾਏ ਅੱਜ ਕੱਲ੍ਹ ਦੀ ਘੜੀ ਦੇ ਵਿੱਚ ਬਹੁਤ ਵਧੀਆ ਚੱਲ ਰਹੇ ਨੇ, ਦੇਖੋ।
ਬਹੁਤ ਪਿਆਰੀ ਆਈਟਮ ਹੈ, ਸੋਲਾਂ ਇੰਚੀ ਵਰਨਾ ਲਈ, ਡਿਜ਼ਾਇਰ ਲਈ।
ਹੂੰ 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 ਵਰਨਾ ਵਾਸਤੇ ਤੁਸੀਂ ਆਹ ਵਾਲੇ ਲਾਏ ਬਈ ਪਾ ਸਕਦੇ ਹੋ, ਬਹੁਤ ਸੋਹਣੇ Alloy Wheel ਨੇ। ਤੇ ਆ ਇਦਾਂ ਜਿਵੇਂ ਨਾ ਆਹ ਇਹ ਪੁਰਾਣੇ ਹੋ ਗਏ ਨਾ ਜੀ ਇਹ, ਹੂੰ ਹੂੰ ਇਹ ਤਾਂ ਨਵੀਂ ਹੋਣਗੇ, ਆਂਦੇ ਸਾਰ ਲਾਤੇ ਹੋਣਗੇ।
ਇਹ ਕੰਪਨੀ ਫਿਟਡ ਆਉਂਦੇ ਨੇ ਜੀ, ਉਸ ਤੋਂ ਬਾਅਦ ਅਗਲਾ ਵੀਹ ਨੰਬਰ ਪਾ ਲੈਂਦਾ, ਬਾਈ ਪਾ ਲੈਂਦਾ। ਬਿਲਕੁਲ ਜੀ, ਏਜੰਸੀ ਚੋਂ ਆ ਕੇ ਗੱਡੀ ਚੱਲ ਕੇ ਆਈ ਹੈ, ਚਾਲੀ ਪੰਜਾਹ ਕਿਲੋਮੀਟਰ ਚੱਲ ਕੇ ਆਈ ਆ।
ਹੂੰ ਹੂੰ ਲੈ ਮਿੱਤਰੋ, ਏਜੰਸੀ ਤੋਂ ਸਿੱਧਾ ਗੱਡੀ ਉਰੇ ਆਈ ਤੇ ਆਹ ਵਾਲੇ ਲਾਏ ਲਾ ਦੇ। ਜੇ ਕਿਸੇ ਨੇ ਨਵੇਂ ਪਾਉਣੇ ਸਕਾਰਪੀਓ ਦੇ ਨਾ ਵੀ ਵੀ ਕੰਪਨੀ ਫਿਟਡ ਹੋਣ ਤਾਂ ਆਹ ਵਾਲੇ ਪਵਾ ਸਕਦੇ। ਇਹ ਸਤਾਰਾਂ ਹੁੰਦੇ ਨੇ ਜੀ?
ਇਹ ਸਤਾਰਾਂ ਨੰਬਰ ਹੈ ਸਕਾਰਪੀਓ ਦੇ, ਇਹ ਬਾਈ ਹਜ਼ਾਰ ਰੁਪਏ ਦੇ ਭਾਜੀ।
ਅੱਛਾ, ਇਹ ਕਿੰਨੇ ਦੇ ਹੋਣਗੇ ਚਾਰ ਸੈੱਟ? ਬਾਈ ਹਜ਼ਾਰ ਦਾ।
ਇਹ ਵਿਦ ਟਾਇਰ ਹੋਊਗਾ?
ਨਹੀਂ ਜੀ, ਖਾਲੀ।
ਖਾਲੀ। ਲੈ ਬਾਈ ਹਜ਼ਾਰ ਰੁਪਈਆਂ ਦੇ ਵਿੱਚ ਮਿਲ ਜਾਣੇ।
ਕੋਈ ਕੁਛ ਗੱਡੀਆਂ ਰਿਮਾਂ ਤੇ ਆਉਂਦੀਆਂ ਨੇਗੀਆਂ, ਅਗਲਾ ਟੋਪ ਮਾਡਲ ਨਹੀਂ ਲੈਂਦਾ, ਤਾਂ ਰਿਮਾਂ ਵਾਲੀ ਗੱਡੀ ਨੂੰ ਅਲਾਏ ਕਰਨ ਲਈ ਤੁਸੀਂ ਆਹ ਅਲਾਏ ਪਾ ਸਕਦੇ ਹੋ।
ਹੂੰ ਹਾਂਜੀ ਹਾਂ। ਹੂੰ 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 ਠੀਕ ਹੈ। ਅੱਛਾ, ਇਹਦੇ ਵਿੱਚ ਜਿਵੇਂ ਹੁਣ ਗੱਲ ਕਰਦੇ ਆਪਾਂ, ਜਿਵੇਂ ਹੁਣ ਆਹ ਵਾਲੇ ਡਿਜ਼ਾਈਨਿੰਗ ਵਗੈਰਾ ਨੇ ਬਹੁਤ ਸੋਹਣੇ ਲੱਗ ਰਹੇ ਨੇ ਜਿਹੜੇ, ਇਹਨਾਂ ਦੇ ਰੇਟਾਂ ਦਾ ਅੱਡ ਫਰਕ ਹੋਊਗਾ ਜੀ?
ਹਾਂਜੀ ਵੀਰ ਜੀ, ਫਰਕ ਹੈ ਜੀ।
ਅੱਛਾ, ਉਹ ਉਹ ਕਿੰਨੇ ਕੁ ਦੇ ਹੁੰਦੇ ਆ ਜੀ ਉਹ?
ਇਹ ਤੇਰਾਂ ਨੰਬਰ ਹੋ ਗਏ, ਬਾਰਾਂ ਨੰਬਰ ਮੰਨ ਕੇ ਚੱਲੋ ਮਰੂਤੀ ਆਲਟੋ ਲਈ ਹੋ ਗਏ ਜੀ। ਇਹਦੀ ਸਟਾਰਟਿੰਗ ਰੇਂਜ ਹੈਗੀ ਹੈਗੀ ਚੌਦਾਂ ਪੰਦਰਾਂ ਹਜ਼ਾਰ ਦੀ ਰੇਂਜ ਚੋਂ ਉਸ।
ਹੂੰ ਹੂੰ ਚੌਦਾਂ ਪੰਦਰਾਂ ਹਜ਼ਾਰ ਦੇ ਇਹ ਨਵੇਂ, ਉਹ ਉਹ ਪੰਦਰਾਂ ਹਜ਼ਾਰ ਰੁਪਏ ਦੇ ਨੇ ਆਹ ਵਾਲੇ?
ਹਾਂਜੀ। ਕਿਹੜਾ ਜੀ? ਨਹੀਂ ਜੀ, ਇਹ ਮਹਿੰਗਾ ਹੈਗਾ, ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਜੀ।
ਓਕੇ, ਇਹ ਸਾਢੇ ਸਤਾਰਾਂ ਹਜ਼ਾਰ ਰੁਪਈਆ ਦਾ। ਲੈ ਮਿੱਤਰੋ, ਅਲਾਏ ਚੈੱਕ ਕਰੋ ਕਿੰਨਾ ਪਿਆਰਾ ਹਨਾ ਜੀ, ਤੇ ਕੁਆਲਿਟੀ ਪੱਖੋਂ ਤਾਂ ਤੁਸੀਂ ਆਪ ਹੀ ਕਹੋਗੇ ਵੀ ਬਾਕੀ ਚੀਜ਼ ਹੈਗੀ ਹੈਗੀ। ਬਾਕੀ ਤੁਸੀਂ ਉਰੇ ਆਓਗੇ ਬਾਈ ਹਨਾ, ਤੁਹਾਨੂੰ ਇਹ ਨਹੀਂ ਹੈਗਾ ਕੋਈ ਤੁਹਾਨੂੰ ਕੋਈ ਮਾੜੀ ਚੀਜ਼ ਮਿਲੂ। ਬਾਈ ਹੋਰਾਂ ਦੀ ਕੁਆਲਿਟੀ ਪੱਖੋਂ ਬਹੁਤ ਵਧੀਆ, ਕਿਉਂਕਿ ਐਡਾ ਸਟਾਕ ਰੱਖਦਾ ਬੰਦਾ ਤਾਂ ਵਧੀਆ ਹੀ ਰੱਖੂਗਾ। ਠੀਕ ਆ ਬਾਈ, ਤੇ ਤੁਹਾਨੂੰ ਇਸ ਤੋਂ ਵੱਡੇ ਵੀ ਆਪਾਂ ਨੂੰ ਮਿਲ ਜਾਣਗੇ ਬਾਈ ਹਨਾ।
ਹਾਂਜੀ ਵੀਰ ਜੀ, ਵੀਹ ਨੰਬਰ, ਅਠਾਰਾਂ ਨੰਬਰ,
ਲੈ ਵੀ ਉਹ ਵਾਲੇ ਬਾਈ ਹਨਾ, ਗੁਰਪ੍ਰੀਤ ਇੱਕ ਵਾਰ ਦਿਖਾਊਗਾ, ਵੀਹ ਨੰਬਰ, ਅਠਾਰਾਂ ਨੰਬਰ, ਬਾਈ ਨੰਬਰ, ਜਿਹੜੇ ਮਰਜ਼ੀ ਤੁਸੀਂ ਲੈ ਲਿਓ, ਤੁਹਾਨੂੰ ਉਸ ਤੋਂ ਵੀ ਵੱਡੇ ਦਿਖਾਵਾਂਗੇ। ਉਹ ਉਹ ਵਾਲੇ ਇਹ ਸਾਈਜ਼ ਕਿਹੜੇ ਨੇ ਸਾਰੇ?
ਅਠਾਰਾਂ ਵੀਹ।
ਅਠਾਰਾਂ ਵੀਹ। ਠੀਕ, ਗੁਰਪ੍ਰੀਤ ਇੱਕ ਵਾਰ ਜ਼ੂਮ ਕਰਕੇ ਦਿਖਾ ਦੂਗਾ ਬਾਈ, ਚੈੱਕ ਕਰ ਲਓ। ਬਹੁਤ ਸੋਹਣੇ ਸਾਰੇ ਜਿਹੜੇ ਉੱਪਰਲੇ ਨੇ ਨਾ ਤੁਹਾਡੇ ਇਹ ਆਹ ਵਾਲੇ, ਇਹ ਸਾਰੇ ਵੱਡੇ ਸਾਈਜ਼ ਨੇ ਬਾਈ ਹਨਾ, ਜਿਹੜਾ ਮਰਜ਼ੀ ਸਾਈਜ਼ ਪਾ ਲਿਓ। ਇਸ ਤੋਂ ਵੀ ਵੱਡੇ ਤੁਹਾਨੂੰ ਦਿਖਾਉਣੇ ਆਪਾਂ, ਇੱਕ ਵਾਰ ਗੁਰਪ੍ਰੀਤ ਨੂੰ ਕਹਿਣਾ ਆਪਾਂ ਇੱਧਰ ਆ ਜਾਊਗਾ ਵੀ ਜੇ ਕਿਸੇ ਨੇ ਨਾ ਥੋੜਾ ਜਿਹਾ ਵੀ ਆਪਾਂ ਘੱਟ ਚੱਲੇ ਹੋਏ ਹੋਣ ਲਾਏ ਆਪਾਂ ਨੂੰ ਜੇ ਮਿਲ ਜਾਣ ਤਾਂ ਉਹ ਵਾਲੇ ਲੈ ਸਕਦੇ ਆਂਗੇ। ਦੇਖੋ ਆਹ ਵਾਲੀਆਂ ਚੀਜ਼ਾਂ ਵੀ ਬਹੁਤ ਸੋਹਣੀਆਂ ਬਾਈ, ਦੇਖੋ ਬਾਈ। ਤੇ ਵੀਰੇ ਆਹ ਵਾਲੇ ਜਿਵੇਂ ਲਾਏ ਪਏ ਨੇ, ਇਹਨਾਂ ਦੀ ਮੈਂ ਗੱਲ ਕਰਾਂ, ਆਹ ਵਾਲੇ ਇਹ ਉਸ ਤੋਂ ਵੱਡਾ ਸਾਈਜ਼ ਆ ਜੀ ਆਹ
ਇਹ ਚੌਵੀ ਨੰਬਰ ਅਲਾਏ ਟਾਇਰ ਹੈ ਜੀ।
ਚੌਵੀ ਨੰਬਰ। ਲੈ ਵੀ ਇਹ ਲਾਏ ਚੈੱਕ ਕਰੋ ਮਿੱਤਰੋ ਬਾਈ ਹਨਾ, ਕੱਲਾ ਬੰਦਾ ਤਾਂ ਨਹੀਂ ਚੱਕ ਸਕਦਾ ਇਹਨੂੰ।
ਬਿਲਕੁਲ ਜੀ।
ਠੀਕ ਆ ਬਾਈ, ਇਹ ਵਾਲਾ ਚੌਵੀ ਇੰਚੀ, ਇਹ ਪੁਰਾਣਾ ਨਵਾਂ ਥੋੜਾ ਚੱਲਿਆ ਹੈ।
ਇਹ ਥੋੜਾ ਚੱਲਿਆ ਹੋਇਆ ਜੀ।
ਅੱਛਾ, ਇਹ ਕਿੰਨੇ ਕੁ ਦਾ ਮਿਲੂਗਾ?
ਨਵਾਂ ਸੈੱਟ ਤਿਆਰ ਹੋਣਾ ਦੋ ਦੋ ਲੱਖ ਦੇ ਆਸ-ਪਾਸ, ਆਪਾਂ ਦੇਵਾਂਗੇ ਇੱਕ ਪੱਚੀ ਦਾ ਜੀ।
ਸਵਾ ਲੱਖ ਰੁਪਈਏ ਦਾ। ਸਵਾ ਲੱਖ ਰੁਪਈਆਂ ਦੇ ਵਿੱਚ ਚਾਰ piece with tyre, ਵਿਦ ਟਾਇਰ ਚੌਵੀ ਇੰਚੀ ਦਾ ਬਾਈ ਮਿੱਤਰੋ।
ਹਾਂ, with tyre ਜੀ।
ਠੀਕ ਹੈ, ਕੁਆਲਿਟੀ ਚੈੱਕ ਕਰ ਲਓ ਤੇ ਬਾਕੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਹਨਾ, ਓਕੇ ਦੀ ਰਿਪੋਰਟ ਹੈ। ਇਹਨਾਂ ਦੇ ਉੱਪਰ ਵੀ ਤੁਹਾਡੀ ਉਹ ਈ ਐਮ I ਹੋ ਜੂ ਹਨਾ।
ਹਾਂਜੀ, ਬਿਲਕੁਲ ਜੀ।
ਠੀਕ ਹੈ, ਹੁਣ ਆਪਾਂ ਤੁਹਾਨੂੰ ਟਾਇਰਾਂ ਦਾ ਸਟਾਕ ਵੀ ਹੁੰਦਾ ਬਾਈ ਹੋਰਾਂ ਲਵੇ ਹਨਾ, ਨਵੇਂ ਟਾਇਰ ਵੀ ਮਿਲ ਜਾਂਦੇ ਨੇ, ਇੱਧਰ ਆਪਾਂ ਚੈੱਕ ਕਰ ਸਕਦੇ ਹਾਂਗੇ। ਤੇ ਉਸ ਤੋਂ ਬਾਅਦ ਗੱਲ ਕਰੀਏ ਵੀ ਪੁਰਾਣੇ ਲਾਇਆਂ ਦੀ ਹਨਾ, ਜਿਹੜੇ ਮਿੱਤਰ ਕਹਿੰਦੇ ਨੇ ਵੀ ਹਨਾ ਅਸੀਂ ਘੱਟ ਪੈਸੇ ਲਾ ਲਈਏ ਬਾਈ ਹਨਾ, ਕੋਈ ਪੁਰਾਣੇ ਲਾਏ ਪਵਾ ਲਈਏ, ਤਾਂ ਇਦਾਂ ਦੀ ਕੁਆਲਿਟੀ ਵਾਲੇ ਲਾਏ ਵੀ ਪਾ ਸਕਦੇ ਆਪਾਂ। ਦੇਖੋ ਆਹ ਹੁੰਦੇ ਨੇ ਥੋੜੇ ਚੱਲੇ ਹੁੰਦੇ ਨੇ ਬਾਈ ਹਨਾ, ਤੁਸੀਂ ਇਦਾਂ ਦੇ ਲਾਏ ਪਵਾ ਸਕਦੇ।
ਹਾਂਜੀ ਵੀਰੇ, ਬਿਲਕੁਲ ਜੀ।
ਅੱਛਾ, ਹੁਣ ਇਹ ਵੀਰੇ ਇਹਨਾਂ ਦੀ ਰੇਂਜ ਕਿੰਨੇ ਕੁ ਤੋਂ ਸਟਾਰਟ ਹੁੰਦੀ ਹੈਗੀ?
ਰੇਂਜ ਸਵਿਫਟ ਦੀ ਗੱਲ ਕਰੀਏ, ਡਿਜ਼ਾਇਰ ਦੀ, ਉਹੀ ਪੰਦਰਾਂ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਦੇ ਵਿੱਚ ਜੀ।
ਪੰਦਰਾਂ ਹਜ਼ਾਰ ਤੋਂ ਪੈਂਤੀ ਹਜ਼ਾਰ।
ਹਾਂਜੀ।
ਠੀਕ ਹੈ, ਹੁਣ ਉਹ ਚੈੱਕ ਕਰ ਲਓ ਬਈ ਮਿੱਤਰੋ ਹਨਾ, ਜਿਵੇਂ ਆਹ ਇਨੋਵਾ ਦੇ ਆ ਗਏ ਤੁਹਾਡੇ ਆ ਨਾਲ ਬਰੀਜ਼ਾ ਦੇ ਆ ਗਏ ਨਾ ਜੀ ਉਹ ਉਹ ਬਰੀਜ਼ਾ ਦੇ ਹੋਰ ਇਹ ਓਰੀਜਨਲ ਵੀ ਤੁਹਾਨੂੰ ਉਰੋਂ ਮਿਲ ਜਾਣਗੇ ਤੁਹਾਨੂੰ ਸਾਰੇ।
ਹਾਂਜੀ ਹਾਂਜੀ ਓਰੀਜਨਲ ਵਿੱਚ ਹੈ, ਕੰਪਨੀ ਫਿਟਡ ਵੀ ਹੈ, ਆਫਟਰ ਮਾਰਕੀਟ ਵੀ ਹੈ।
ਹੂੰ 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 ਜਿਵੇਂ ਕਈਆਂ ਦੀ ਆਪਣੀ ਮੈਂਟੈਲਿਟੀ ਹੁੰਦੀ ਹੈ ਨਾ ਵੀ ਬਈ ਯਾਰ ਜਿਹੜੀ ਓਰੀਜਨਲ ਟਾਇਰ ਹੁੰਦੇ ਨੇ, ਲਾਏ ਹੁੰਦੇ ਨੇ, ਇਹ ਵਧੀਆ ਐਵਰੇਜ ਦਿੰਦੇ ਨੇ ਬਈ ਹਨਾ, ਤਾਂ ਤੁਸੀਂ ਇਹ ਪਵਾ ਸਕਦੇ ਹੋ ਬਈ ਹਨਾ।
ਬਿਲਕੁਲ ਜੀ,
ਤੇ ਉਸ ਤੋਂ ਬਾਅਦ ਆਹ ਵਾਲੇ ਆ ਗਏ, ਚੈੱਕ ਕਰੋ ਬਈ ਹਨਾ, ਆਹ ਵੀ ਚੀਜ਼ ਬੜੀ ਵਧੀਆ ਹੈਗੀ।
ਬਹੁਤ ਪਿਆਰੀ ਆਈਟਮ ਹੈ ਜੀ।
ਇਹ ਸਕਾਰਪੀਓ ਦੇ ਪੈਂਦੇ ਨਹੀਂ?
ਹਾਂਜੀ ਬਿਲਕੁਲ ਜੀ,
ਇਹ ਵੀ ਸਕਾਰਪੀਓ ਦੇ ਪਾ ਸਕਦੇ ਆ ਬਈ ਆਪਾਂ ਹਨਾ।
ਸਕਾਰਪੀਓ ਨੂੰ, ਕ੍ਰਿਸਟਾ ਨੂੰ, ਕਰੇਟਾ ਨੂੰ, ਇਨੋਵਾ ਨੂੰ, ਜਿਹੜੀ ਮਰਜ਼ੀ ਕਾਰ ਨੂੰ ਪਾਓ ਜੀ।
ਠੀਕ ਹੈ, ਆਹ ਉਹੀ ਹੈ ਜਿਹੜਾ ਆਪਾਂ ਉੱਥੇ ਬਾਹਰ ਦੇਖ ਕੇ।
ਇਹ ਚੌਵੀ ਵਾਲਾ ਜੀ,
ਹਾਂਜੀ ਹਾਂ, ਦੇਖੋ ਬਈ ਹਨਾ। ਤੇ ਉਸ ਤੋਂ ਬਾਅਦ ਐਸਾ ਇਹਦੇ ਮੈਨੂੰ ਇਹਦਾ ਰੇਟ ਦੱਸ ਦਿਓ, ਕਿਉਂਕਿ ਇਹ ਅੱਜ ਕੱਲ੍ਹ ਦੀ ਘੜੀ ਚੱਲ ਰਿਹਾ ਨਾ, ਮਿੱਤਰ ਨੂੰ ਪਤਾ ਲੱਗ ਜੂ ਕਿਸੇ ਨੂੰ।
ਇਹ ਪੰਤਾਲੀ ਹਜ਼ਾਰ ਰੁਪਏ ਸੈੱਟ ਹੈ ਜੀ।
ਪੰਤਾਲੀ ਹਜ਼ਾਰ ਦੇ ਚਾਰੇ ਲਾਈਟ ਆ।
ਬ੍ਰਿਜਸਟੋਨ ਦੇ ਟਾਇਰ ਨੇ ਨੱਬੇ ਪਰਸੈਂਟ ਤੇ Alloy Wheel ਵੀ ਹੈਗੇ ਪਚਾਨਵੇਂ ਪਰਸੈਂਟ ਕੰਡੀਸ਼ਨ ਵਾਲੇ।
ਠੀਕ ਹੈ, ਲਓ ਜੀ ਦੇਖੋ ਬਈ ਹਨਾ, ਬਹੁਤ ਵਧੀਆ ਰੇਟਾਂ ਦੇ ਵਿੱਚ ਤੁਹਾਨੂੰ ਜਿਹੜੇ ਉਰੇ ਮਿਲ ਜਾਣਗੇ। ਤੇ ਉਸ ਤੋਂ ਬਾਅਦ ਤੁਹਾਨੂੰ ਇੱਧਰ ਆ ਜਾਓ ਬਈ, ਹਲੇ ਇੰਨਾ ਕੁ ਨਾਲ ਨਹੀਂ ਸਰਨਾ ਬਈ, ਗੁਰਪ੍ਰੀਤ ਇੱਕ ਵਾਰ ਦਿਖਾ ਦੇ ਬਈ। ਦੇਖੋ ਉਹ ਉੱਥੋਂ ਬਈ ਹਨਾ, ਸਾਰੇ ਆਪਾਂ ਕਹੀਏ ਲਾਏ ਹਰੇਕ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਵੀ ਤੁਸੀਂ ਲੈਣਾ ਤਾਂ ਤੁਸੀਂ ਬਾਏ ਕਰ ਸਕਦੇ ਆਂਗੇ ਹਨਾ। ਤੇ ਇਹ ਸਾਰੇ ਵਿਦ ਟਾਇਰ ਨੇ ਵੀਰੇ ਇਹ?
ਹਾਂਜੀ ਵੀਰ ਜੀ।
ਠੀਕ ਹੈ। ਅੱਛਾ ਇੱਕ ਹੁਣ ਮੈਂ ਥੋੜੀ ਜਿਹੀ ਗੱਲ ਹੋਰ ਕਰਨੀ ਹੈ ਤੁਹਾਡੇ ਨਾਲ। ਜਿਵੇਂ ਹੁਣ ਮੰਨ ਕੇ ਚੱਲੋ ਮੈਨੂੰ ਕੋਈ ਵੀ ਅਲਾਏ ਪਸੰਦ ਆ ਗਿਆ, ਆਹ ਆ ਗਿਆ ਜੀ ਹਨਾ, ਤੁਹਾਡਾ ਇਹਦੇ ਵਿੱਚ ਟਾਇਰ ਮੈਂ ਜਿਹੜਾ ਮਰਜ਼ੀ ਪਵਾ ਸਕਦਾ।
ਜੀ। ਹਾਂਜੀ, ਸੈਕਿੰਡ ਹੈਂਡ ਦੇ ਵਿੱਚ ਤੁਸੀਂ ਆਪਦੇ ਬਜਟ ਮੁਤਾਬਕ ਪੱਚੀ ਤੀਹ ਪਰਸੈਂਟ ਤੋਂ ਲੈ ਕੇ ਨੱਬੇ ਪਰਸੈਂਟ ਤੱਕ ਪਵਾ ਸਕਦੇ ਹੋ।
ਹਾਂਜੀ ਹਾਂ, ਹੂੰ ਠੀਕ ਹੈ। ਆਓ ਦੇਖੋ ਬਈ ਹਨਾ, ਜਿਵੇਂ ਤੁਹਾਡਾ ਆਪਾਂ ਕਹਦੀਏ ਮੈਂ ਬਜਟ ਲੈ ਕੇ ਚੱਲਿਆ ਚਾਲੀ ਹਜ਼ਾਰ ਰੁਪਈਆ ਹਨਾ, ਪਰ ਵੀ ਉੱਥੇ ਜਿਹੜਾ ਤੁਹਾਡੇ ਜਿਹੜਾ ਅਲਾਏ ਟਾਇਰ ਜਿਹੜਾ ਵੀ ਹੁਣ ਤੁਹਾਡਾ ਪੰਜਾਹ ਹਜ਼ਾਰ ਰੁਪਏ ਦਾ ਹੈਗਾ ਵੀ, ਅਗਰ ਤੁਸੀਂ ਉਹਦਾ ਬਜਟ ਘਟਾਉਣਾ ਬਈ ਹਨਾ, ਤੁਸੀਂ ਆਪਣਾ ਟਾਇਰਾਂ ਦੀ ਕੰਡੀਸ਼ਨ ਵੀ ਘੱਟ ਪਾ ਸਕਦੇ ਆਪਾਂ, ਇਹ ਤਾਂ ਤੁਹਾਡਾ ਫਾਇਦਾ ਹੋ ਜੂ ਬਈ ਹਨਾ।
ਬਿਲਕੁਲ ਜੀ,
ਵੀ ਚਲੋ ਫੇਰ ਜਦੋਂ ਤੁਹਾਡੇ ਹਿਸਾਬ 'ਚ ਆ ਗਿਆ ਬਈ ਫੇਰ ਪਾ ਸਕਦੇ ਹੋ। ਆਹ ਡਸਟਰ ਦੇ ਬਈ ਅਲਾਏ ਟਾਇਰ ਬਈ ਆਹ ਪਏ ਨੇ ਨਾ, ਆਹ ਪਾ ਸਕਦੇ ਆਪਾਂ ਦੇਖੋ।
ਬਹੁਤ ਘੱਟ ਮਿਲਦੇ ਆ ਮਾਰਕੀਟ 'ਚ ਜੀ ਇਹ।
ਹੂੰ ਇਹ ਕਿੰਨੇ ਕੁ ਰੁਪਏ ਦੇ ਨੇ ਵੀਰੇ?
ਇਹ ਸੈੱਟ ਬਾਰਾਂ ਹਜ਼ਾਰ ਰੁਪਏ ਦਾ ਲੋਹੇ ਦਾ ਜੀ।
ਬਾਰਾਂ ਹਜ਼ਾਰ ਰੁਪਏ ਦਾ ਚਾਰ ਸੈੱਟ। ਠੀਕ ਹੈ। ਲੈ ਮਿੱਤਰੋ ਇਹ ਸਾਰੇ ਠੀਕ ਆ ਪੁਰਾਣੇ ਨੇ ਬਈ ਹਨਾ, ਤੇ ਤੁਸੀਂ ਜਿਹੜੇ ਇਹ ਪੁਰਾਣਿਆਂ ਦੇ ਉੱਪਰ ਵੀ ਤੁਹਾਡਾ ਬਈ ਲੋਨ ਹੋ ਜਾਊਗਾ ਨਾ, ਈ ਐਮ I ਬਣ ਜਾਣੀ ਹੈ ਤੁਹਾਡੀ। ਤੇ ਬਾਕੀ ਉਸ ਤੋਂ ਬਾਅਦ ਤੁਹਾਨੂੰ ਇੱਧਰ ਆਇਆ ਗੁਰਪ੍ਰੀਤ ਦਿਖਾ ਦੂਗਾ ਬਈ। ਮੈਂ ਇੱਕ ਵਾਰ ਪਹਿਲਾਂ ਵੀਡੀਓ 'ਚ ਗੱਲ ਕਰੀ ਸੀ ਵੀ ਟਾਇਰਾਂ ਦੇ ਪਹਾੜ ਨੇ ਬਈ, ਜਿਹੜਾ ਮਰਜ਼ੀ ਸਾਈਜ਼ ਦਾ ਟਾਇਰ ਜਿੱਦਾਂ ਦਾ ਮਰਜ਼ੀ ਤੁਸੀਂ ਉਰੋਂ ਪਵਾ ਸਕਦੇ ਹੋਗੇ, ਨਵਾਂ ਪੁਰਾਣਾ, ਤੇ ਕੁਆਲਿਟੀ ਦਿਖਾਊਂਗਾ ਤੁਹਾਨੂੰ। ਕਈ ਮਿੱਤਰ ਵੀਰੇ ਕਹਿੰਦੇ ਨੇ ਵੀ ਛਿੱਲੇ ਹੁੰਦੇ ਨੇ ਟਾਇਰ ਹਨਾ, ਉਹਨਾਂ ਦਾ ਕੀ ਮਾੜਾ ਵਹਿਮ ਕੱਢਾਂਗੇ ਅਸੀਂ, ਕਿਸ ਤਰੀਕੇ ਨਾਲ ਕੱਢਾਂਗੇ?
ਨਹੀਂ ਬਿਲਕੁਲ ਜੀ, ਛਿੱਲੇ ਹੋਏ ਵਾਪਸ ਹੈ ਜੀ, ਕਾਰਡ ਬਣਾ ਕੇ ਦਿੰਦੇ ਹਾਂ, ਗਰੰਟੀ ਕਾਰਡ ਅਸੀਂ ਹਰੇਕ ਗਾਹਕ ਨੂੰ ਪ੍ਰੋਵਾਈਡ ਕਰਾਉਂਦੇ ਹਾਂ।
ਹੂੰ ਠੀਕ ਹੈ। ਹੂੰ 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 ਹੂੰ
ਕੋਈ ਦਿੱਕਤ ਪਰੇਸ਼ਾਨੀ ਹੈ ਗਰੰਟੀ ਕਾਰਡ ਨਾਲ ਲੈ ਕੇ ਆਉਣ, ਉਹਨਾਂ ਦਾ ਜੋ ਹੋ ਸਕਦਾ ਹੋਇਆ ਹੱਲ ਹੁੰਦਾ ਜੀ।
ਠੀਕ ਹੈ, ਠੀਕ ਹੈ ਵੀਰੇ। ਲੈ ਮਿੱਤਰੋ ਠੀਕ ਹੈ, ਉਰੋਂ ਤੁਹਾਨੂੰ ਵਧੀਆ ਮਿਲਣਗੇ। ਗੁਰਪ੍ਰੀਤ ਦਿਖਾਊਗਾ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਇਹ ਸਾਰੇ ਵਧੀਆ ਕੰਡੀਸ਼ਨ ਦੇ ਟਾਇਰ ਪਏ ਨੇ ਹਨਾ ਵੀਰੇ। ਅੱਛਾ ਹੁਣ ਇਹਦੇ ਵਿੱਚ ਜਿਵੇਂ ਆਹ ਦੇਖੋ ਵੀਰੇ, ਇਹ ਬਿਲਕੁਲ ਨਵੇਂ ਬ੍ਰਾਂਡ ਨਿਊ ਕੰਡੀਸ਼ਨ ਦੇ ਟਾਇਰ ਪਏ ਨੇ ਬਈ, ਚੈੱਕ ਕਰ ਲਓ। ਆ ਇੱਕ ਆਹ ਆਹ ਚੀਜ਼ ਵੀ ਇਹਦੀ ਮੇਨ ਹੁੰਦੀ ਹੈ ਨਾ ਵੀਰੇ, ਇਹ ਇਹ ਚੀਜ਼ ਤੋਂ ਪਛਾਣਿਆ ਜਾਂਦਾ।
ਬਿਲਕੁਲ ਜੀ, ਇਹ ਨਿਸ਼ਾਨੀ ਹੈ ਓਰੀਜਨਲ ਦੀ।
ਹੂੰ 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 ਇਹ ਚੀਜ਼ ਤੋਂ ਪਛਾਣਿਆ ਜਾਂਦਾ ਹੁੰਦਾ ਬਈ ਤੁਹਾਡਾ ਟਾਇਰ ਹਨਾ, ਵੀ ਤੁਹਾਡਾ ਟਾਇਰ ਛਿੱਲਿਆ ਤਾਂ ਨਹੀਂ ਹੋਇਆ ਜਾਂ ਕੁਝ ਨਹੀਂ ਹੋਇਆ।
ਬਿਲਕੁਲ ਜੀ, ਬਿਲਕੁਲ ਜੀ।
ਅੱਛਾ ਵੀਰੇ ਹੁਣ ਨਾ ਜਿਵੇਂ ਟਾਇਰ ਸਾਰੇ ਦੇ ਅੱਡ ਅੱਡ ਕੰਡੀਸ਼ਨ ਆਉਂਦੀ ਹੋਊਗੀ, ਪੱਚੀ ਪਰਸੈਂਟ ਤੋਂ ਲੈ ਕੇ ਅੱਸੀ ਨੱਬੇ ਪਰਸੈਂਟ ਟਾਇਰ ਚੱਲਦਾ, ਜਿਵੇਂ ਪੱਚੀ ਪਰਸੈਂਟ ਦਾ ਕੀ ਰੇਟ ਹੋਊਗਾ, ਪੰਜਾਹ ਦਾ ਕੀ ਰੇਟ ਹੋਊਗਾ, ਸੱਤਰ ਦਾ ਕੀ ਰੇਟ ਹੋਊਗਾ?
ਜੀ।
ਆਪਾਂ ਸਵਿਫਟ ਸਵਿਫਟ ਤੋਂ ਗੱਲ ਕਰ।
ਡਿਪੈਂਡ ਕਰਦਾ, ਤੁਸੀਂ ਸਵਿਫਟ ਕਾਰ ਦੀ ਪੱਚੀ ਲੈਣੇ, ਤੁਸੀਂ ਤਿੰਨ ਹਜ਼ਾਰ ਰੁਪਏ ਦਾ ਸੈੱਟ ਦੇ ਦਾਂਗੇ ਅਸੀਂ, ਚਾਰ ਹਜ਼ਾਰ ਰੁਪਏ ਦਾ ਜੀ।
ਠੀਕ ਹੈ,
ਅੱਸੀ ਨੱਬੇ ਲੈਣਾ ਦਸ ਗਿਆਰਾਂ ਹਜ਼ਾਰ ਰੁਪਏ ਦਾ ਜੀ, ਨੌ ਦਸ ਗਿਆਰਾਂ,
ਠੀਕ ਹੈ ਵੀਰੇ, ਚਾਰ ਪੀਸ ਲੈ ਮਿੱਤਰੋ, ਠੀਕ ਹੈ, ਵਿਦ ਫਿਟਮੈਂਟ ਪੱਚੀ।
ਚਾਰ ਪੀਸਸ ਵਿਦ ਫਿਟਮੈਂਟ ਦੇਵਾਂਗੇ ਜੀ। ਫਿਟਿੰਗ, ਬੈਲੈਂਸਿੰਗ, ਨਲਕੀਆਂ, ਛਿੱਕਾ, ਅਲਾਈਨਮੈਂਟ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਿਲਕੁਲ ਫ੍ਰੀ ਮਿਲੂਗੀ ਜੀ।
ਹਾਂ ਠੀਕ ਹੈ, ਓਕੇ।
ਵੈਸੇ ਵੀ ਫ੍ਰੀ ਮਿਲ ਜੂ। ਹੋਰ ਦੱਸੋ ਜੀ।
ਲੈ ਵੀ ਮਿੱਤਰੋ ਬਹੁਤ ਵਧੀਆ ਚੀਜ਼ ਆ ਨਾ ਬਈ, ਸਿਰਫ ਦਸ ਦਸ ਗਿਆਰਾਂ ਹਜ਼ਾਰ ਰੁਪਏ ਦੇ ਵਿੱਚ ਫਿੱਟ ਕਰਕੇ ਤੁਹਾਡੀ ਗੱਡੀ ਦੇ ਟਾਇਰ ਪਾ ਕੇ ਦਿੱਤੇ ਜਾਣਗੇ। ਬਾਕੀ ਡਿਪੈਂਡ ਕਰਦਾ ਹੁਣ ਕੰਡੀਸ਼ਨ ਤੇ ਹਨਾ, ਤੁਸੀਂ ਕਿੱਦਾਂ ਦੀ ਕੰਡੀਸ਼ਨ ਲੈਣੀ ਹੈ ਬਾਈ ਹਨਾ। ਤੇ ਤੁਸੀਂ ਇੱਥੋਂ ਕੋਈ ਵੀ ਟਾਇਰ ਬਾਏ ਕਰ ਸਕਦੇ ਹੋਗੇ, ਕੁਆਲਿਟੀ ਵਧੀਆ ਮਿਲੂਗੀ। ਮੈਂ ਗੱਲ ਕਰਾਂ ਲੋਨ ਦੀ, ਲੋਨ ਹੋ ਜਾਣਾ ਵੀ ਤੁਹਾਡਾ ਨਾ। ਤੇ ਬਸ ਠੀਕ ਆ ਬਾਈ, ਮਿਲਦੇ ਆ ਬਹੁਤ ਛੇਤੀ ਕਿਸੇ ਨਵੀਂ ਵੀਡੀਓ ਦੇ ਨਾਲ ਬਾਈ। ਉਹ ਦੇਖੋ ਤੁਸੀਂ ਚੈੱਕ ਕਰ ਲਓ, ਠੀਕ ਆ ਬਾਈ, ਬਕਾਇਦਾ ਲਿਖ ਕੇ ਲਾਇਆ ਹੈ ਬਾਈ ਹਨਾ, ਕੋਈ ਕ੍ਰੈਡਿਟ ਕਾਰਡ ਤੇ ਕੋਈ ਤੁਹਾਨੂੰ ਬਜਾਜ ਕਾਰਡ ਤੇ ਈ ਐਮ I ਕਰਾਉਣੀ ਹੈ ਤਾਂ ਹੋ ਜਾਊਗੀ।
ਬਿਲਕੁਲ ਜੀ।
ਠੀਕ ਹੈ ਵੀਰੇ। ਤੇ ਬਹੁਤ ਬਈ ਆਪਾਂ ਇੱਕ ਮੇਨ ਗੱਲ ਹੋਰ ਨਾ ਵੀ ਉਰੇ ਐਦਾਂ ਹੁੰਦਾਗਾ ਵੀ ਸਾਨੂੰ ਚੁਆਇਸ ਚਾਹੀਦੀ ਹੈਗੀ, ਚੁਆਇਸ ਮਿਲ ਜਾਣੀ ਤੁਹਾਨੂੰ ਉਰੇ, ਜਿੱਦਾਂ ਦੀ ਮਰਜ਼ੀ, ਜਿੱਦਾਂ ਦੀ ਚੁਆਇਸ ਤੁਹਾਡੀ ਹੈਗੀ ਆ, ਤੁਹਾਡੀ ਉਰੇ ਨੀਡ ਪੂਰੀ ਹੋ ਜਾਊਗੀ।
ਬਿਲਕੁਲ ਜੀ।
ਆਓ ਵਿਜ਼ਿਟ ਕਰੋ, ਨਵਾਂ ਲਓ, ਪੁਰਾਣਾ ਲਓ, ਲੋਨ ਕਰਾਉਣਾ ਲੋਨ ਕਰਾਓ, ਕੋਈ ਅਲਾਈਨਮੈਂਟ ਕਰਾਉਣੀ ਅਲਾਈਨਮੈਂਟ ਕਰਾਓ, ਕੁਝ ਵੀ ਕਰਾਓ। ਠੀਕ ਹੈ ਬਾਈ, ਮਿਲਾਂਗੇ ਬਹੁਤ ਛੇਤੀ ਬਾਈ ਨਵੀਂ ਵੀਡੀਓ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।